ਨਿਊ ਗੋਲਡਨ ਕਲੋਨੀ ਨਜ਼ਦੀਕ ਪੁਲਿਸ ਲਾਈਨ ਮਾਲ ਮੰਡੀ ਵਾਲੇ ਮੇਨ ਸੜਕ ਤੇ ਸੁਵਿਧਾ ਸੈਂਟਰ ਖੋਲ੍ਹਿਆ ਗਿਆ ਸੀ, ਪਰ ਪਿਛਲੇ ਸਾਲ ਤੋਂ ਪ੍ਰਸ਼ਾਸਨ ਵੱਲੋਂ ਸੁਵਿਧਾ ਸੈਂਟਰ ਬੰਦ ਕਰਕੇ ਇਸ ਜਗ੍ਹਾ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਨਸ਼ਾ ਛੁਡਾਊ ਕੇਂਦਰ ਬਣਾਇਆ ਗਿਆ ਸੀ, ਜਿੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਨਸ਼ਾ ਛੁਡਾਉਣ ਦੀਆਂ ਗੋਲੀਆਂ ਲੈਣ ਲਈ ਆਉਂਦੇ ਹਨ, ਪਰੰਤੂ ਇੱਥੋਂ ਦੇ ਲੋਕਾਂ ਨੂੰ ਇਸ ਨਸ਼ਾ ਕੇਂਦਰ ਤੋਂ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਕਿਹਾ ਕਿ ਇੱਥੇ ਵੱਡੀ ਗਿਣਤੀ ਵਿੱਚ ਨਸ਼ੇੜੀ ਨੌਜਵਾਨ ਆ ਜਾਂਦੇ ਹਨ ਤੇ ਕਿਤੇ ਨਾ ਕਿਤੇ ਉਹ ਗੋਲੀਆਂ ਲੈਣ ਦੇ ਬਹਾਨੇ ਆਸ-ਪਾਸ ਨਸ਼ਾ ਵੀ ਵੇਚਦੇ ਹਨ, ਜਿਸ ਕਾਰਨ ਇੱਥੇ ਸ਼ਾਮ ਅਤੇ ਸਵੇਰ ਬਹੁਤ ਵੱਡਾ ਹਜੂਮ ਖੜਾ ਰਹਿੰਦਾ ਹੈ, ਜਿਸ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਖਾਸ ਕਰ ਜਦੋਂ ਲੇਡੀਜ਼ ਇਸ ਰਸਤੇ ਰਾਹੀਂ ਲੰਘਦੀਆਂ ਹਨ ਤੇ ਉਹਨਾਂ ਨੂੰ ਇਹਨਾਂ ਨਸ਼ੇੜੀਆਂ ਤੋਂ ਕਿਤੇ ਨਾ ਕਿਤੇ ਡਰ ਦਾ ਮਾਹੌਲ ਵਿੱਚੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਲੋਕਾਂ ਨੇ ਅਪੀਲ ਕੀਤੀ ਹੈ ਕਿ ਇਸ ਨਸ਼ਾ ਛੁਡਾਊ ਕੇਂਦਰ ਨੂੰ ਹੋਰ ਕਿਤੇ ਜਗ੍ਹਾ ਸ਼ਿਫਟ ਕੀਤਾ ਜਾਵੇ।
ਪਹਿਲੋਂ ਸੁਵਿਧਾ ਸੈਂਟਰ ਸੀ, ਜਿੱਥੇ ਹੁਣ ਕੇ ਨਸ਼ਾ ਛਡਾਊ ਛਡਾਊ ਕੇਂਦਰ ਬਣਾਇਆ ਗਿਆ ਹੈ, ਪਰ ਇੱਥੇ ਸਵੇਰੇ ਸ਼ਾਮ ਲੋਕਾਂ ਦਾ ਬਹੁਤ ਜ਼ਿਆਦਾ ਹਜੂਮ ਆਉਂਦਾ ਹੈ। ਕਿਤੇ ਨਾ ਕਿਤੇ ਇੱਥੇ ਨਸ਼ੇੜੀ ਵੀ ਆਉਂਦੇ ਹਨ ਤੇ ਨਸ਼ੇ ਦੀ ਸਪਲਾਈ ਵੀ ਹੁੰਦੀ ਹੈ ਤੇ ਨਸ਼ੇ ਕਰਕੇ ਇੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਲੋਕਾਂ ਦਾ ਕਹਿਣਾ, ਇੱਥੋਂ ਦਾ ਵਸਨੀਕਾਂ ਦਾ ਕਹਿਣਾ ਹੈ ਕਿ ਜਦੋਂ ਉਹ ਸ਼ਾਮ ਨੂੰ ਜਾਂ ਸਵੇਰੇ ਇੱਥੋਂ ਲੰਘਦੇ ਹਨ ਤਾਂ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦਿਨੇ ਜਾਂ ਰਾਤ ਨੂੰ ਕੋਈ ਵੀ ਇੱਥੋਂ ਲੇਡੀਜ਼ ਜਾਂ ਕੋਈ ਲੰਘਦੀ ਹੈ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦਿੱਕਤ ਹੁੰਦੀ ਹੈ ਇਹਨਾਂ ਇਹਨਾਂ ਕੰਮਾਂ ਤੋਂ। ਇਹਨਾਂ ਦਾ ਕਹਿਣਾ ਹੈ ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਇਸ ਨਸ਼ਾ ਛੁਡਾਊ ਕੇਂਦਰ ਨੂੰ ਇੱਥੋਂ ਤਬਦੀਲ ਕਰਕੇ ਕਿਸੇ ਹੋਰ ਜਗ੍ਹਾ 'ਤੇ ਲਿਜਾਇਆ ਜਾਵੇ, ਜਿਸ ਕਰਕੇ ਲੋਕਾਂ ਨੂੰ ਇੱਥੋਂ ਕੋਈ ਮੁਸ਼ਕਲ ਨਾ ਆਵੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਅਜੇ ਵੀ ਨਸ਼ੇੜੀ ਬਹੁਤ ਆਉਂਦੇ ਹਨ ਤੇ ਚਿੱਟੇ ਦਾ ਵਪਾਰ ਵੀ ਹੁੰਦਾ ਹੈ। ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਲੋਕਾਂ ਨਾਲ, ਕੀ ਕਹਿਣਾ ਚਾਹੁੰਦੇ ਹਨ।
ਇੱਥੇ ਪਹਿਲਾਂ ਤਾਂ ਇਹ ਸੁਵਿਧਾ ਕੇਂਦਰ ਸੀਗਾ, ਬਾਅਦ ਚ ਇਹਨੂੰ ਨਸ਼ਾ ਛਡਾਊ ਅਭਿ ਬਣਾਤਾ ਆ, ਨਸ਼ਾ ਮੁਕਤ ਬਣਾਤਾ ਕੇਂਦਰ। ਇੱਥੇ ਹੁਣ ਇੰਨੀ ਹਾਲਤ ਖਰਾਬ ਹੋ ਗਈ ਆ ਕਿ ਇੱਥੇ ਨਸ਼ਾ ਵੇਚਣ ਵਾਲੇ ਵੀ ਆਉਂਦੇ ਆ ਤੇ ਖਰੀਦਣ ਵਾਲੇ ਵੀ ਆਉਂਦੇ ਆ। ਗੋਲੀਆਂ ਤਾਂ ਚਲੋ ਅੰਦਰੋਂ ਸੈਂਟਰ ਚੋਂ ਲੈਣੀ ਆ, ਉਹ ਤਾਂ ਜੈਨੂਅਨ ਜਿਨ੍ਹਾਂ ਦੇ ਕਾਰਡ ਬਣੇ ਆ, ਠੀਕ ਆ, ਪਰ ਇੱਥੇ ਬਿਜ਼ਨਸ ਚੱਲ ਪਿਆ ਆ, ਸਵੇਰ ਤੋਂ ਸ਼ਾਮ ਤੱਕ ਚੱਲਦਾ ਆ। ਉਹਦੇ ਕਰਕੇ ਹਰ ਤਰ੍ਹਾਂ ਦੇ ਨਸ਼ੇੜੀ, ਕ੍ਰਾਈਮ ਕ੍ਰਾਈਮ ਕਰਨ ਵਾਲੇ ਲੋਕ ਆਉਂਦੇ ਆ, ਜਿਹਦੇ ਕਰਕੇ ਇੱਥੇ ਲੁੱਟਾਂ ਖੋਹਾਂ, ਲੇਡੀਜ਼ ਦਾ ਲੰਘਣਾ ਵੀ ਮੁਸ਼ਕਲ ਹੋ ਰਿਹਾ ਆ। ਤਾਂ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆ ਰਹੀਆਂ ਆ ਚੌਂਕ ਦੇ ਵਿੱਚ, ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਲੜਾਈ ਨਿੱਤ ਹੁੰਦੀ ਆ। ਪੁਲਿਸ ਇੱਥੇ ਕੋਈ ਆਉਂਦੀ ਨਹੀਂ ਗੀ, ਜਾਂ ਤਾਂ ਇੱਥੇ ਪੁਲਿਸ ਦੀ ਪੱਕੀ ਗਾਰਡ ਇੱਕ ਲੱਗੇ ਕਿ ਜਿਹੜਾ ਜੈਨੂਅਨ ਜਿਹੜਾ ਜਿਹਨਾਂ ਲੈਣੀ ਆ ਦਵਾਈ ਲੈਣ ਤੇ ਬਾਕੀ ਨਜਾਇਜ਼ ਕੋਈ ਨਾ ਇੱਥੇ ਆਵੇ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਜੈਨੂਅਨ ਜੇ ਸੈਂਟਰ ਖੋਲ੍ਹਿਆ ਆ, ਪਹਿਲੀ ਤਾਂ ਗੱਲ ਖੋਲ੍ਹਣਾ ਨਹੀਂ ਚਾਹੀਦਾ ਕਲੋਨੀ ਤੇ ਲਾਗੇ, ਜੇ ਖੁੱਲ੍ਹਾ ਆ ਤੇ ਇਹਨੂੰ ਤੇ ਸਹੀ ਢੰਗ ਨਾਲ ਚਲਾਉਣ, ਇੱਥੇ ਜਿਹੜਾ ਭੀੜ ਭੜੱਕਾ ਜਮ੍ਹਾਂ ਹੁੰਦਾ ਆ ਇਹ ਬੰਦ ਕਰਾਉਣ।
ਜਿੰਨੀਆਂ ਵੀ ਇਹ ਵੀਰ ਜੀ ਨੇ ਗੱਲਾਂ ਕਹੀਆਂ ਨੇ, ਉਹ ਸਾਰੀਆਂ ਗੱਲਾਂ ਸੱਚੀਆਂ ਸੱਚ ਆ। ਮੈਂ ਇਹਨੂੰ ਝੂਠ ਨਹੀਂ ਕਹਿੰਦਾ, ਇਹ ਸੱਚ ਆ ਕਿ ਇੱਥੇ ਨਸ਼ੇ ਦਾ ਵਪਾਰ ਹੁੰਦਾ, ਇਹ ਨਸ਼ੇ ਦਾ ਵਪਾਰ ਚਿੱਟੇ ਦਾ ਨਹੀਂ ਹੁੰਦਾ, ਇਹ ਨਸ਼ਾ ਜਿਹੜਾ ਇਹ ਕੈਪਸੂਲਾਂ ਦਾ ਵਪਾਰ ਹੁੰਦਾ, ਚਿੱਟੇ ਦਾ।
ਫੇਰ ਵੀ ਨੌਜਵਾਨ ਤੇ ਬਰਬਾਦ ਹੋ ਹੀ ਰਹੇ ਨਾ।
ਇਹ ਇਹਦੇ ਨਾਲ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਬਰਬਾਦ ਹੋ ਰਹੀ ਆ। ਅਤੇ ਮੈਂ ਇਹ ਵੀਰ ਜੀ ਹੋਣਾ ਨਾਲ ਬਿਲਕੁਲ ਸਹਿਮਤ ਹਾਂ ਕਿ ਇਹ ਜੋ ਵੀ ਆ। ਬਾਕੀ ਇਹ ਕਿ ਜਿਹੜੇ ਇੱਥੇ ਦਵਾਈ ਲੈਣ ਆਉਂਦੇ ਆ ਮੁੰਡੇ, ਉਹ ਸਾਰੇ ਨਸ਼ਾ ਨਹੀਂ ਕਰਦੇ, ਉਹ ਦਵਾਈ ਲੈਣ ਹੀ ਆਉਂਦੇ ਨੇ। ਉਹ ਸਵੇਰੇ ਸਵੇਰੇ ਦਵਾਈ ਇੱਥੇ ਭੀੜ ਤਾਂ ਲੱਗੀ ਹੁੰਦੀ ਹੈ ਕਿ ਕੰਮ 'ਤੇ ਜਾਣਾ ਹੁੰਦਾ ਏ ਸਾਰਿਆਂ ਨੇ ਅਤੇ ਤਾਂ ਇੱਥੇ ਭੀੜ ਲੱਗਦੀ ਆ। ਇੱਥੇ ਤੁਸੀਂ ਦਸ ਸਾਢੇ ਦਸ ਆਣ ਕੇ ਵੇਖ ਲਓ, ਇੱਥੇ ਕੋਈ ਨਹੀਂ ਹੋਊਗਾ। ਇਹ ਜਿਹੜਾ ਇਹਨਾਂ ਨਸ਼ੇ ਬਾਰੇ ਗੱਲ ਕੀਤੀ ਵੀਰ ਜੀ ਹੋਣਾ ਨੇ, ਅਤੇ ਨਸ਼ਾ ਇੱਥੇ ਜਿਹੜਾ ਕੈਪਸੂਲਾਂ ਤੋਂ ਇਲਾਵਾ ਹੋਰ ਕੋਈ ਨਸ਼ਾ ਨਹੀਂ ਵੇਚਦਾ, ਅਤੇ ਉਹ ਚੋਰੀ ਛੱਪੀ ਕੋਈ ਵੇਚਦਾ ਵਾ ਅਤੇ ਕੋਈ ਨਹੀਂ ਵੇਚਦਾ।
ਕੈਪਸੂਲ ਵੇਚਦੇ ਨੇ।
ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇੱਥੇ ਜਿਹੜਾ ਆਊਟ ਸੈਂਟਰ ਬਣਾਇਆ ਆ, ਇਹਨੂੰ ਜਹਾਜ਼ਗੜ੍ਹ ਟਰਾਂਸਫਰ ਕੀਤਾ ਜਾਵੇ। ਇੱਥੇ ਸਾਡੇ ਸਾਡੀਆਂ ਬੱਚੀਆਂ ਨੂੰ, ਸਾਡੀਆਂ ਔਰਤਾਂ ਨੂੰ ਲੰਘਣ ਲੱਗਿਆਂ ਬਹੁਤ ਤਕਲੀਫ ਹੁੰਦੀ ਆ ਤੇ ਸਾਨੂੰ ਤੇ ਇੱਥੇ ਇਹ ਵੀ ਡਰ ਆ ਵੀ ਕਿਸੇ ਵੇਲੇ ਕਿਸੇ ਦਾ ਬਟੂਆ ਖੋਹ ਲੈਂਦੇ ਨੇ, ਕਿਸੇ ਦਾ ਮੋਬਾਈਲ ਖੋਹ ਲੈਂਦੇ ਨੇ ਤੇ ਸੌ ਸੌ ਇੱਥੇ ਥਰੀ ਵੀਲਰ ਲੱਗਾ ਹੁੰਦਾ, ਬਿਨਾਂ ਤਰਤੀਬ ਤੋਂ ਤਾਂ ਲੰਘਣਾ ਸਾਡੇ ਵਾਸਤੇ ਮੁਸ਼ਕਲ ਆ। ਅਸੀਂ ਬਹੁਤ ਦੁਖੀ ਆ ਇਸ ਗੱਲ ਤੋਂ ਔਰ ਸਾਨੂੰ ਇਹ ਵੀ ਡਰ ਆ ਵੀ ਕੋਈ ਨਾ ਕੋਈ ਬੰਦਾ ਤੁਹਾਡਾ ਆਣ ਕੇ ਤੇ ਪ੍ਰਸ਼ਾਸਨ ਦਾ ਹੀ ਇੱਥੇ ਆਣ ਕੇ ਇਹਨਾਂ ਨੂੰ ਦੱਸੂਗਾ ਵੀ ਫਲਾਣਾ ਬੰਦਾ ਬੋਲਦਾ ਸੀ, ਉਹਦਾ ਸੁਧਾਰ ਕਰੋ ਤੁਸੀਂ, ਤੇ ਇਹਨਾਂ ਸਾਡਾ ਕਿਸੇ ਨਾ ਕਿਸੇ ਦਾ ਸੁਧਾਰ ਕਰ ਦੇਣਾ ਹੈ। ਸਾਨੂੰ ਉਮੀਦ ਤਾਂ ਨਹੀਂ ਕਿ ਮਤਲਬ ਪ੍ਰਸ਼ਾਸਨ ਤੋਂ ਇੰਨੀ ਵੀ ਇਹ ਮਤਲਬ ਇੱਥੇ ਆਣ ਕੇ ਕੋਈ ਵੇਖੂਗਾ ਜਾਂ ਕਰੂਗਾ। ਤੇ ਬੇਨਤੀ ਆ ਸਾਡੀ ਵੀ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਪਬਲਿਕ ਅੱਗੇ, ਭਗਵੰਤ ਮਾਨ ਦੀ ਸਰਕਾਰ ਨੇ ਜੇ ਸ਼ੁਰੂ ਕੀਤਾ ਤਾਂ ਕਰਕੇ ਵਿਖਾਵੇ ਕੁਝ। ਇਹਦੇ ਐਵੇਂ ਗੱਲਾਂ ਬਾਤਾਂ ਨਾਲ ਚੁਟਕਲੇ ਸੁਣਾਇਆ ਗੱਲ ਨਹੀਂ ਬਣਨੀ, ਗੱਲ ਤਾਂ ਬਣਨੀ ਆ ਕ- ਕੰਮ ਕੀਤਿਆਂ। ਕੰਮ ਇੱਥੇ ਹੁੰਦਾ ਨਹੀਂ। ਇੱਥੇ ਤਾਂ ਪੰਜ ਸੌ ਛੇ ਸੌ ਬੰਦਾ ਰੋਜ਼ ਸਵੇਰੇ ਆਉਂਦਾ ਹੈ ਔਰ ਇੱਥੇ ਲਾਈਨਾਂ ਲਾ ਕੇ ਖਲੋਤੇ ਹੁੰਦੇ ਨੇ। ਇਹਨਾਂ ਵਿਚਾਰਿਆਂ ਦੀ ਮਜਬੂਰੀ ਆ, ਅਸੀਂ ਇਹਨਾਂ ਨੇ ਆਉਣਾ ਹੀ ਆਉਣਾ ਹੈ। ਇਹਨਾਂ ਨੂੰ ਹੋਰ ਕਿਤੇ ਤਬਦੀ- ਤਬਦੀਲ ਕੀਤਾ ਜਾਵੇ। ਇੱਥੇ ਅ, ਦੋ ਨੰਬਰ ਦਾ ਕੰਮ ਹੋਰ ਵੀ ਹੁੰਦੇ ਨੇ। ਆਉਂਦੇ ਆਉਂਦੇ ਇੱਥੇ ਸਮੈਕ ਵੇਚਦੀ ਆ, ਇੱਥੇ ਕੈਪਸੂਲ ਵੇਚਦੇ ਨੇ। ਉਹ ਵੱਖਰਾ ਉਹਨਾਂ ਨੇ ਇੱਕ ਮ- ਮ- ਉਹ ਓਹਲੇ ਬਣਾਇਆ ਹੋਇਆ ਸਾਰਾ ਕੁਝ। ਆ ਕੇ ਪ੍ਰਸ਼ਾਸਨ ਵੇਖੇ, ਬੇਨਤੀ ਆ।
ਇੱਥੋਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਨਸ਼ੇ ਦਾ ਵਪਾਰ ਹੁੰਦਾ ਹੈ ਜਾਂ ਸੁਵਿਧਾ ਸੈਂਟਰ ਜਿਹੜਾ ਨਸ਼ਾ ਛੁਡਾਊ ਕੇਂਦਰ ਬਣਿਆ ਹੈ ਹੁਣ ਇੱਥੇ, ਜਿਹੜੀਆਂ ਲੋਕਾਂ ਨੂੰ ਗੋਲੀਆਂ ਤੇ ਦਿੱਤੀਆਂ ਜਾਂਦੀਆਂ ਹਨ ਨਸ਼ਾ ਛੱਡਣ ਵਾਸਤੇ, ਪਰ ਕਿਤੇ ਨਾ ਕਿਤੇ ਇੱਥੇ ਇਹ ਜ਼ਿਆਦਾ ਹੀ ਲੋਕ ਨਸ਼ੇੜੀ ਆਉਣ ਲੱਗ ਪਏ ਹਨ ਤੇ ਉਹ ਆਪਣਾ ਨਾਲ ਦੇ ਨਾਲ ਹੋਰ ਵੀ ਚਿੱਟੇ ਦਾ ਵਪਾਰ ਵੀ ਕਰਦੇ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।